ਦੇ ਦੋ ਮਿੰਟ ਆ ਗਏ ਆਪਣੇ ਵਿਚਾਰ ਸਾਂਝ ਕਰਨ ਦਾ। ਪਵਾਰੀ ਜੀ ਦਾ ਦੂਸਰਾ ਪਵਾਰੀ ਤੋਂ। ਸਮੂਸਾ ਸੰਯੁਕ ਵੈਗਰੂ ਜੀ ਦਾ ਖਾਲਸਾ ਵੈਗਰੂ ਜੀ ਦੀ ਫਤਿਹ ਤਾਂ ਬੜਾ ਸ਼ਾਰਟ ਹੈ ਕਿਉਂਕਿ ਅੱਗੇ ਵੀ ਕਾਫੀ ਪਿੰਡ ਨੇ ਤਾਂ ਬੇਨਤੀ ਹੈ ਕਿ ਮੇਰੀ ਇਹ ਨਹੀਂ ਗੱਲਾਂ ਲੀਡਰ ਦੀ। ਲੀਡਰ ਕੌਣ ਚਾਹੀਦਾ? ਲੀਡਰ ਉਹ ਚਾਹੀਦਾ ਜਿਹੜਾ ਆਪ ਦੀ ਕੌਮ ਦਾ ਲੀਡਰ ਹੋਵੇ। ਹਿੰਦੁਸਤਾਨ ਦੇ ਅੰਦਰ ਜਿੰਨਾ ਜ਼ੁਲਮ ਹਿੰਦੁਸਤਾਨ ਦੀ ਬਹੁ ਗਿਣਤੀ ਨੇ ਘੱਟ ਗਿਣਤੀਆਂ ਤੇ ਕੀਤਾ 747 ਦੇ ਬਾਅਦ ਸ਼ਾਇਦ ਕਿਸੇ ਦੇਸ਼ ਦੇ ਵਿੱਚ ਅਜਾ ਨਾ ਹੋਇਆ ਅੱਜ ਤੱਕ ਹਿੰਦੁਸਤਾਨ ਦੇ ਕਿਸੇ ਲੀਡਰ ਨੇ ਆਪ ਦੀ ਬਹੁ ਗਿਣਤੀ ਨੂੰ ਕਿਤੇ ਆਤਵਾਦੀ ਵੱਖਵਾਦੀ ਜਾਂ ਇਹ ਵੀ ਕਿਹਾ ਕਿ ਦੋ ਦਿਨ ਮੈਨੂੰ ਦੇ ਦੇ ਮੈਂ ਤੀਜੇ ਦਿਨ ਵੱਡਾ ਬਣਾ ਦੇਵਾਂਗਾ ਇੱਕ ਪੰਜਾਬ ਦੇ ਅੰਦਰ ਸਾਡੇ ਸਿੱਖਾਂ ਦੇ ਅੰਦਰ ਹੈ ਕਿ ਕੋਈ ਵੀ ਸਿੱਖ ਧਰਮ ਦੀ ਗੱਲ ਕਰੇ ਆਪਦੇ ਖਿੱਤੇ ਦੀ ਗੱਲ ਕਰੇ ਪੰਜਾਬ ਦੀ ਗੱਲ ਕਰੇ ਉਹ ਸਾਡੀ ਕੌਮ ਦੇ ਲੀਡਰ ਨੇ ਜਿਹੜੇ ਬੋਲਦੇ ਨੇ ਕਿ ਇਹ ਆਤਵਾਦੀ ਆ ਵੱਖਵਾਦੀ ਹਰ ਸਾਨੂੰ ਕਿਹੋ ਜਿਹੇ ਲੀਡਰ ਚਾਹੀਦੇ ਨੇ ਸਾਨੂੰ ਲੀਡਰ ਚਾਹੀਦੇ ਨੇ ਹਿੰਦੁਸਤਾਨ ਦੀ ਬਹੁ ਗੁਣਤੀ ਦੇ ਜਿਹੜੇ ਲੀਡਰ ਨੇ ਉਹ ਜਿੱਦੇ ਜਰਾਜ ਕਰਦੇ ਨੇ ਉਹਨਾਂ ਤੋਂ ਪਬਲਿਕ ਸਾਡੇ ਗਲਾਂ ਚ ਤੈਅ ਪਾਉਣੀ ਹੈ ਕਿਆਂ ਭੈਣਾ ਦੀ ਇੱਜ਼ਤ ਲੁੱਟਦੀ ਹੈ ਔਰ ਬਾਰੇ ਜਾਈਏ ਉਹਨਾਂ ਲੀਡਰਾਂ ਦੇ ਅੱਜ ਤੱਕ ਉਹਨਾਂ ਨਾਲੇ ਨਾ ਇੰਕਾਊਂਟਰ ਦੀ ਗੱਲ ਕੀਤੀ ਨਾ ਕਿਸੇ ਨੂੰ ਫਰਸੇ ਚੜਨ ਦਿੱਤਾ ਆਜੇ ਪਬਲਿਕ ਨੂੰ ਉਹਨਾਂ ਨੇ ਇੱਕ ਸੂਈ ਜਿੰਨੀ ਵੀ ਦਰਦ ਨਹੀਂ ਹੋਣ ਦਿੱਤਾ ਤੇ ਸਾਡੇ 10 ਬੰਦੇ ਜਿਨ੍ਹਾਂ ਦੇ ਕੋਈ ਦੋਸ਼ ਨਹੀਂ ਕੋਈ ਉਹਦੇ ਕ੍ਰਿਮੀਨਲ ਪਰਚਾ ਨਹੀਂ ਕੋਈ ਉਹਦਾ ਵਾਕਿਆ ਨਹੀਂ ਜਿਹੜਾ ਅਸੀਂ ਕਹੀਏ ਅਗੇਂਸ ਸੋਸਾਇਟੀ ਐ ਜਾਂ ਅਗੇਂਸ ਸਟੇਟ ਉਹ ਸਿਰਫ ਸਵਾਲ ਪੁੱਛੇ ਸੀ ਕਿ ਹਿੰਦੁਸਤਾਨ ਦੇ ਅੰਦਰ ਸਿੱਖਾ ਦੇ ਜੋਕ ਕਿਉਂ ਤਾਂ ਇਹ ਲੱਗ ਸੁਣ ਤੋਂ ਬਾਅਦ ਹਿੰਦੁਸਤਾਨ ਦੀ ਹਕੀਮਤ ਤੇ ਐਨਐਸਐਲ ਆਸੀ ਤੁਸੀਂ ਮੈਨੂੰ ਦੱਸੋ ਕਿ ਇਸ ਕੰਟਰੀ ਦੇ ਅੰਦਰ ਐਨੇ ਗਜਰਾਤ ਤੋਂ ਲੈ ਕੇ ਦਿੱਲੀ ਕਾਣਪੁਰ ਕਲਕਤਾ ਸਾਈਡ ਤੱਕ ਕ੍ਰਾਈਮ ਹੋਇਆ ਐਸ ਤਰ੍ਹਾਂ ਬੰਦੇ ਮਾਰੇ ਗਏ ਤਾਂ ਕਿਤੇ ਕਿਸੇ ਨੇ ਅੱਜ ਤੱਕ ਐਨਐਸਐਲ ਆਈ ਸੋ ਮੇਰੀ ਬੇਨਤੀ ਹੈ ਕਿ ਸਾਨੂੰ ਹੁਣ ਆਪ ਦੀ ਕੌਮ ਦੇ ਲੀਡਰ ਚੁਣਨੇ ਚਾਹੀਦੇ ਨੇ ਉਹ ਨਹੀਂ ਕਿ ਜਿਵੇਂ ਪਹਿਲਾਂ ਇੱਕ ਪੰਥਰ ਤੇ ਤਾਲੀਦਾਲ ਹੈ ਜਿਨ੍ਹਾਂ ਨੂੰ ਅੱਜ ਤੱਕ ਇਹ ਵੀ ਨਹੀਂ ਪਤਾ ਕਿ ਕਿਹੜੇ ਗੁਰੂ ਸਾਹਿਬਾਨ ਦੀ ਸਿੱਧੀ ਕਿੱਥੇ ਹੋਈ ਹੈ ਉਹ ਅਸੀਂ ਪ੍ਰਧਾਨ ਬਣਾ ਕੇ ਦੋ ਰਿਖਦੇ ਆਪ ਦਾ ਐਦੂ ਵਾਰੀ ਨਹੀਂ ਗੱਲ ਹੋਵੇਗੀ ਕਿ ਅਕਾਲੀ ਜਗਤ ਪ੍ਰਚਾਨ ਹੋਵੇ ਕਿ ਉਹਨੂੰ ਇਹਦਾ ਪਤਾ ਹੋਵੇ ਕਿ ਗੁਰੂ ਅਰਜਨ ਦੇਵ ਜੀ ਦੇ ਪਿੱਛੇ ਗੁਰੂਆਂ ਦੀ ਸਿੱਧੀ ਕਿੱਥੇ ਹੋਈ ਹੈ ਤੇ ਫਿਰ ਨਾਣ ਤੇ ਸਾਡੇ ਜਨਮ ਇੱਕ ਆਦਮੀ ਉੱਠਦਾ ਤੁਸੀਂ ਕਹਿੰਦੇ ਪ੍ਰਧਾਨ ਵੀ ਤੇਰੀ ਸੋਰ ਤੋਂ ਬਾਹਰ ਲਿਆ ਕੇ ਠੋਕ ਕੇ ਹੁਣ ਤੁਸੀਂ ਕਿਹੜੀ ਗੱਲੋਂ ਕਹੋਗੇ ਅਸੀਂ ਸਿੱਖਾਂ ਯਾਰ ਠੀਕ ਹੈ ਤੁਹਾਡੀਆਂ ਸ਼ਕਲਾਂ ਬੜੀਆਂ ਵਧੀਆ ਨੇ ਪਰ ਅਕਲਾਂ ਤੋਂ ਪਿੱਛੇ ਜੇ ਬਹੁਤ ਜ਼ਿਆਦਾ ਸੋ ਮੇਰੀ ਇੰਨੀ ਬੇਨਤੀ ਹੈ ਜਿਵੇਂ ਬੀਬੀ ਖਾਬੜਾ ਆਏ ਨੇ ਇਹੋ ਜਿਹੇ ਕੈਰੈਕਟਰ ਜਿਹੜੇ ਪੰਜਾਬ ਦੀ ਬੋਲੇ ਅਸੀਂ ਉਹਨਾਂ ਦੀ ਸਪੋਰਟ ਨਹੀਂ ਕੀਤੀ ਸਰਦਾਰ ਸਿਮਰਜੀਤ ਸਿੰਘ ਮਾਨ ਜੋ ਜੋ ਮਰਦੀ ਇੱਕ ਦੁਨੀਆ ਪਾਰਟੀਆਂ ਚ ਹੁੰਦਾ ਪਰ ਉਹ ਇਨਸਾਨ ਇੱਕ ਆਪ ਦੀ ਥਾਂ ਤੇ ਖਲੋਤਾ ਹੈ ਦੇਖਦਾ ਤੁਰਦਾ ਫੇਰ ਨਿਕ ਪੈਂਦਾ ਫੇਰ ਤੁਰ ਪੈਂਦਾ ਪਰ ਆਪ ਦੀ ਕੌਮ ਦੀ ਗੱਲ ਕਰਦਾ ਸੋ ਸਾਨੂੰ ਐਹੋ ਨੇ ਕੈਰੈਕਟਰ ਚਾਹੀਦੇ ਨੇ ਜਿਹੜੇ ਆਪ ਦੀ ਕੌਮ ਦੀ ਗੱਲ ਕਰਨ ਆਪ ਦੇ ਪੰਜਾਬ ਦੀ ਗੱਲ ਕਰਨ ਸੋ ਮੇਰੀ ਬੇਨਤੀ ਆ ਭਾਈ ਅਮਰਿਤਪਾਲ ਨੂੰ ਇੱਕ ਤਰੀਕ ਨੂੰ ਜਿਹੜਾ ਉਹਨਾਂ ਦਾ ਚੋਣ ਨਿਸ਼ਾਨ ਹੈ ਮਾਈਕ ਹੈ ਆਪਾਂ ਨੂੰ ਹੁਣ ਇੱਕ ਟਾਈਮ ਆ ਇਸ ਤੋਂ ਬਾਅਦ ਟਾਈਮ ਨਹੀਂ ਲੰਨਾ ਪਰੋ ਜਿੰਦਗੀ ਦੁਬਾਰਾ ਇਹੀ ਇੱਕ ਕੈਰੇਕਟਰ ਉੱਠੇਗਾ ਜਿਹੜਾ ਪ੍ਰਚਾਰ ਵੀ ਕਰੇਗਾ ਤੇ ਹਿੰਦੁਸਤਾਨ ਦੀ ਹਕੂਮਤ ਦੇ ਵਿੱਚ ਜਾ ਕੇ ਬੋਲੇਗਾ ਨਹੀਂ ਤਾਂ ਕੱਲੇ ਸਾਨੂੰ ਉੱਥੇ ਪੈਸੇ ਕਮਾਉਣ ਵਾਲੇ ਤੇ ਪਾਰਲੀਮੈਂਟ 'ਚ ਬਹਿ ਕੇ ਸਵਾਵਾਂ ਵਾਲੇ ਬੰਦੇ ਮਿਲੇ ਨੇ ਪਰ ਅਕਾਲੀ ਦਲ ਦਾ ਪਛੋਟੇ ਕੀ ਸੀ ਉਹ ਧਰਮ ਪਛਾਣ ਸੀ ਤਾਂ ਮੈਨੂੰ ਲੱਗਦਾ ਸ਼ਾਇਦ ਤੁਹਾਡੇ ਇਲਾਕੇ ਤੋਂ ਇਹਨਾਂ ਬੁੱਤਾਂ ਤੋਂ ਇਹਨਾਂ ਰਾਹਾਂ ਤੋਂ ਦੁਵਾਰਾ ਜਤੈਨਦਰ ਕਿਰਪਾਲ ਸਿੰਘ ਝੱਬਰ ਵਾਲਾ ਫਿਰ ਅਕਾਲੀ ਦਲ ਇੱਥੇ ਹੀ ਤੁਰ ਸਕਦਾ ਸੋ ਮੈਂ ਇਨੀ ਬੇਨਤੀ ਕਰਦਾ ਵੈਗਰੂਜੀ ਦਾ ਖਾਲਸਾ ਵੈਗਰੂਜੀ ਕੀ ਫਤਿਹ ਹੁਣ ਅਸੀਂ